ਹਰ ਘਰ ਦੇ ਵਿੱਚ ਕੋਈ ਨਾ ਕੋਈ ਇਦਾਂ ਕਹਿਣਗੇ ਜੀ, ਇਹ ਇੱਥੇ ਨਾ ਅਵਗਤ ਹੈ, ਛੋਟੀ ਉਮਰ 'ਚ ਹੀ ਮਰ ਗਿਆ ਸੀ ਨਾ, ਇਸ ਕਰਕੇ ਇਹਦੀ ਰੂਹ ਭਟਕਦੀ ਫਿਰਦੀ ਹੈ। ਇਦਾਂ ਦੇ ਸ਼ਬਦ ਅਸੀਂ ਬੋਲਦੇ ਹਾਂ। ਅਵਗਤ, ਤੁਹਾਡੇ ਕੋਲ ਕੀ ਗਰੰਟੀ ਅਵਗਤ ਹੈ ਜੀ? ਤੁਹਾਡੇ ਕੋਲ ਗਰੰਟੀ ਕੀ ਹੈ? ਛੋਟੀ ਉਮਰ ਦਾ ਸੀ ਜੀ, ਅਵਗਤ ਪੂਰਾ ਹੋਇਆ। ਤੇ ਜਿਹੜੇ ਨਿੱਕੇ ਨਿੱਕੇ ਮੀਰ ਮਨੂ ਦੀ ਜੇਲ੍ਹ 'ਚ ਛੋਟੇ ਛੋਟੇ ਬੱਚੇ, ਉਹਨਾਂ ਦੀ ਉਮਰ ਪੂਰੀ ਹੋ ਗਈ ਸੀ। ਜਿਹੜੇ 2-2, 3-3, 4-4 ਮਹੀਨਿਆਂ ਦੇ ਬੱਚਿਆਂ ਨੂੰ ਆਕਾਸ਼ ਵੱਲ ਨੂੰ ਸੁੱਟ ਕੇ ਥੱਲੇ ਨੇਜੇ ਕੀਤੇ ਗਏ। ਬੰਦਾ ਸਿੰਘ ਬਹਾਦਰ ਦੇ 4 ਸਾਲ 7 ਮਹੀਨੇ ਦੇ ਸਾਹਿਬਜ਼ਾਦੇ ਨੂੰ ਧਰਤੀ ਤੇ ਲੰਮਾ ਪਾ ਕੇ ਉਹਦੇ ਜਿਉਂਦੇ ਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ, ਉਹਦੀ ਉਮਰ ਪੂਰੀ ਹੋ ਗਈ ਸੀ। ਕੌਣ ਲੋਕ ਨੇ ਜਿਹੜੇ ਤੁਹਾਡੇ ਲਾਗੇ ਇਦਾਂ ਦਾ ਵਹਿਮਾਂ ਦਾ ਜਾਲ ਵਿਛਾਉਂਦੇ ਨੇ, ਤੁਹਾਨੂੰ ਡਰਾਉਂਦੇ ਨੇ, ਭੈ ਭੀਤ ਕਰਦੇ ਆ? ਤੁਸੀਂ ਵੇਖੋ ਕਿੱਦਾਂ ਦੀਆਂ ਅੱਜ ਇਹਦੀ ਜੀ ਛਾਇਆ ਜੀ, ਇਹਦੇ ਵਿੱਚ ਕੋਈ ਭੂਤ ਵੜਿਆ ਫਿਰਦਾ। ਤੁਸੀਂ ਵੇਖਿਆ ਅੱਜ ਕੱਲ੍ਹ ਵੱਡੇ ਵੱਡੇ ਦੀਵਾਨਾਂ 'ਚ ਆਉਂਦੇ ਆ ਕਿੱਦਾਂ, ਉਹ ਪੂਰੀ ਟ੍ਰੇਨਿੰਗ ਹੁੰਦੀ ਉਹਦੀ ਬਕਾਇਦਾ, ਉਹਦੀਆਂ ਕਲਾਸਾਂ ਲੱਗਦੀਆਂ ਵੀ ਤੂੰ ਡਰਨਾ ਕਿੱਦਾਂ, ਤੇਰੇ ਵਿੱਚੋਂ ਭੂਤ ਕਿੱਦਾਂ ਬਾਹਰ ਕੱਢਣਾ ਸੀ। ਉਹ 5 ਕੁ ਮਿੰਟਾਂ ਬਾਅਦ ਭੂਤ ਸਹੀ ਹੋ ਜਾਂਦਾ। ਤੇ ਮੈਂ ਕਈ ਵਾਰੀ ਕਹਿੰਦਾ, ਸਾਨੂੰ ਲੱਭਿਆ ਭੂਤ, ਉਹਦੇ ਕੋਲ ਪੱਠੇ ਪਵਾਵਾਂਗੇ ਮੱਝਾਂ ਨੂੰ। ਜੇ ਮੰਨ ਲਓ ਸੱਚੀ ਤੁਹਾਡੇ ਸਾਹਮਣੇ ਭੂਤ ਆ ਜਾਏ ਨਾ, ਉਹਨੂੰ ਕਹੋ ਚੱਲ ਕਣਕ ਨੂੰ ਪਾਣੀ ਲਾ ਕੇ ਆ। ਉਹ ਬੋਲੋ ਪਿਆਰਿਓ, ਜਿੰਨੇ ਵਿਹਲੇ ਬੰਦੇ ਆ ਨਾ, ਭੂਤ ਵੀ ਉਹਨਾਂ ਚ ਆਉਂਦੇ ਆ। ਮਾੜਾ ਜਿਹਾ ਕੰਮ ਦੱਸੋ ਤੇ ਭੂਤ ਆਪੇ ਨਿਕਲ ਜਾਣਾ। ਵਿਹਲੇ ਬੰਦਿਆਂ 'ਚ ਇਹ ਚੀਜ਼ਾਂ ਆਉਂਦੀਆਂ। ਜਿਹੜਾ ਬੰਦਾ ਬਿਜੀ ਆ, ਉਹਦੇ ਕੋਲ ਤੇ ਇੰਨਾ ਟਾਈਮ ਹੀ ਹੈ ਨਹੀਂਗਾ ਜੀ। ਸਾਡੇ ਸਮਾਜ ਵਿੱਚ ਤੁਸੀਂ ਕੋਈ ਪਿੰਡ ਲਾ ਲਓ ਜਿੱਥੇ ਕੋਈ ਚੌਂਕੀ ਨਹੀਂ ਮਾੜੀ ਮੋਟੀ ਲੱਗਦੀ। ਸਤਿਗੁਰ ਨੇ ਬਾਣੀ ਚ ਐਵੇਂ ਥੋੜ੍ਹਾ ਆਖਿਆ ਸੀ, ਗਿਆਨ ਵਿਹੂਣਾ ਗਾਵੇ ਗੀਤ ਭੁੱਖੇ ਮੁੱਲਾਂ। ਪਹਿਲਾਂ ਮੁੱਲਾ ਲੋਕਾਂ ਨੂੰ ਆਂਹਦਾ ਸੀ ਮਸੀਤੇ ਜਾਇਆ ਕਰੋ, ਹੁਣ ਉਹਨੇ ਘਰ ਨੂੰ ਮਸੀਤ ਬਣਾ ਲਿਆ ਵੀ ਇੱਥੇ ਆਇਆ ਕਰੋ, ਗੱਲ ਵਧੀਆ। ਕਈਆਂ ਨੇ ਘਰੇ ਚੌਂਕੀਆਂ ਲਾਉਣੀਆਂ ਸ਼ੁਰੂ ਕਰਤੀਆਂ। ਕੋਈ ਮੰਗਲਵਾਰ ਲਾਈ ਜਾਂਦਾ, ਕੋਈ ਵੀਰਵਾਰ ਲਾਈ ਜਾਂਦਾ, ਕੋਈ ਬੁੱਧਵਾਰ ਲਾਈ ਜਾਂਦਾ, ਕੋਈ ਸ਼ਨੀਵਾਰ ਲਾਈ ਜਾਂਦਾ, ਕੋਈ ਕਿਸੇ ਦੇ ਇਦਾਂ ਹੱਥ ਫੇਰ ਕੇ ਗੋਡੇ ਠੀਕ ਕਰੀ ਜਾਂਦਾ, ਕੋਈ ਪੱਥਰੀਆਂ ਬਾਹਰ ਕੱਢੀ ਜਾਂਦਾ। ਲੱਗਦਾ ਨਹੀਂ ਸਾਨੂੰ ਵੀ ਆਪਣਾ ਭਾਰਤ ਦੇਸ਼ ਕਿੰਨਾ ਤਰੱਕੀਆਂ ਤੇ ਆ? ਕੋਈ ਆਂਹਦਾ ਇਦਾਂ ਹੱਥ ਫੇਰ ਕੇ ਪੱਥਰੀ ਬਾਹਰ ਕੱਢ ਦੇਣਾ ਮੈਂ। ਵੱਡੇ ਵੱਡੇ ਡਾਕਟਰ ਫੇਲ ਕੀਤੇ ਪਏ ਇੱਥੇ। ਜਦੋਂ ਬੰਦਾ ਉਹ ਮਰਦਾ ਮੁੜ ਕੇ ਉਸੇ ਪੱਥਰੀ ਨਾਲ ਆ ਨਾ, ਜਦੋਂ ਅੰਦਰ ਕੋਈ ਜ਼ਹਿਰ ਜ਼ੂਰ ਜਿਹੀ ਫੈਲ ਜਾਂਦੀ ਹੈ, ਫਿਰ ਸਮਝ ਵੀ ਨਹੀਂ ਆਉਂਦੀ। ਕਈ ਜਾਣਗੇ ਬਾਬਾ ਜੀ ਸਾਡੇ ਸ਼ੂਗਰ ਬੜੀ ਆ। ਕਿੰਨੇ ਹਸਪੀਟਲਾਂ ਦੇ ਵਿੱਚ ਲੋਕ, ਮੈਂ ਪਹਿਲਾਂ ਸਟੇਜਾਂ ਤੇ ਕਿਹਾ, ਕਿੰਨੇ ਜਿਹੜੇ ਆ ਤੁਸੀਂ ਵੇਖੋ, ਰਾਮਦੇਵ ਵਾਲੀ ਵੇਖ ਲਓ ਤੁਸੀਂ, ਕਿੰਨਾ ਲੋਕਾਂ ਨੂੰ ਦਵਾਈਆਂ ਵੰਡਦਾ ਰਿਹਾ। ਹੁਣ ਇੱਕ ਦਿਨ ਬੀਪੀ ਆਪਣਾ ਚੈੱਕ ਕਰਾਉਣ ਡਿਆ ਸੀ ਡਾਕਟਰਾਂ ਕੋਲ। ਸਾਡੇ ਲੋਕ ਵੀ ਜਾਂਦੇ ਆ ਪਖੰਡੀਆਂ ਕੋਲ। ਕਈ ਇਦਾਂ ਕਹਿੰਦੇ, ਕੋਈ ਚੰਗਾ ਜਿਹਾ ਬਾਬਾ ਦੱਸੋ ਜੀ ਕਿਤੇ, ਮੈਂ ਬਿਮਾਰੀ ਨਹੀਂ ਸਾਡੇ ਘਰੋਂ ਨਿਕਲਦੀ। ਉਹਨਾਂ ਨੇ ਆਪਣੇ ਬਹੁਤ ਵੱਡੇ ਵੱਡੇ ਹਸਪੀਟਲ ਬਣਾਏ ਨੇ। ਇਸ ਕਰਕੇ ਇਹਨਾਂ ਵਹਿਮਾਂ ਚੋਂ ਬਾਹਰ ਨਿਕਲੋ, ਭਰਮਾਂ ਪਖੰਡਾਂ ਚੋਂ ਬਾਹਰ ਨਿਕਲੋ, ਖਾਣਾ ਪੀਣਾ ਆਪਣਾ ਸਹੀ ਕਰ ਲਓ, gurbani ਦੀ vichar ਆਪਣੇ ਘਰਾਂ 'ਚ ਕਰਨੀ ਸ਼ੁਰੂ ਕਰ ਦਿਓ। ਕਿਸੇ ਤੇ ਵਿਸ਼ਵਾਸ ਕਰਨ ਦੀ ਲੋੜ ਹੀ ਨਹੀਂ ਬਾਹਰ ਸਾਨੂੰ, ਆਪਣੇ ਆਪ ਹੀ ਠੀਕ ਹੋ ਜਾਣਾ ਸੀ।
ਅਸੀਂ ਤਾਂ ਪਖੰਡਵਾਦ ਨੂੰ ਆਪ ਹੀ ਬੜਾਵਾ ਦਿੱਤਾ ਹੈ, ਆਪ ਹੀ ਤਾਂ ਅਸੀਂ ਤੁਰੇ ਫਿਰਦੇ ਹਾਂ। ਜਾਂ ਇਦਾਂ ਕਹੀ ਜਾਣਗੇ ਬੜਾ ਸਿਆਣਾ ਹੈ ਉਹ, ਸਿਆਣਾ ਤੇ ਆਪ ਹੀ ਹੈ ਭਾਈ, ਉਹ ਤੁਹਾਨੂੰ ਵਹਿਮਾਂ 'ਚ ਪਾ ਕੇ ਤੇ ਉਹ ਆਪਣੇ ਪਿੱਛੇ ਲਾਈ ਫਿਰਦਾ, ਸਿਆਣਾ ਤੇ ਆਪ ਹੀ ਹੋਇਆ ਉਹ, ਸਿਆਣਾ ਤੇ ਆਪੇ ਹੀ ਆ ਨਾ। ਆਪਾਂ ਨੂੰ ਕਣਕ ਵੀ ਤਰਲੇ ਲੈ ਲੈ ਕੇ ਵੇਚਣੀ ਪੈਂਦੀ, ਅਗਲੇ ਦਿਨ ਸੁਆਹ ਦੀਆਂ ਪੁੜੀਆਂ ਵਿਕੀ ਜਾਂਦੀਆਂ ਨੇ। ਸਿਆਣੇ ਤੇ ਆਪੇ ਹੀ ਹੋਏ ਹੋ। ਆਪਾਂ ਕੁਇੰਟਲ ਦੀ ਕਣਕ ਤਰਲੇ ਲੈ ਕੇ ਅਸੀਂ ਤੇ ਇਦਾਂ ਕਹਿੰਦੇ ਕਣਕ ਸੁੱਟ ਆਇਆ ਮੰਡੀ 'ਚ, ਕਹਿੰਦਾ ਹਾਂ ਦੋ ਟਰਾਲੀਆਂ, ਉੱਚੀ ਬੋਲਿਓ ਹਾਂ ਜੀ। ਅਗਲੇ ਸਵਾਹ ਵੀ ਨਹੀਂ ਇਦਾਂ ਕਹਿੰਦੇ ਸਵਾਹ ਸੁੱਟ ਆਇਆ, ਉਹ ਇਦਾਂ ਨਹੀਂ ਕਹਿੰਦੇ। ਉਹਨਾਂ ਦੀ ਸਵਾਹ ਵਾ ਚੁੱਲ੍ਹੇ ਦੀ, ਉਹ ਵੀ ਨਹੀਂ ਕਹਿੰਦੇ ਸੁੱਟ ਆਏ। ਅਸੀਂ ਜਿਣਸ ਨੂੰ ਸੁੱਟਣਾ ਕਹਿੰਦੇ ਆ। ਸਵਾਹ ਵਿਕਦੀ ਅਗਲਿਆਂ ਦੀ, ਪੁੜੀਆਂ ਨਾਲ ਵਿਕਦੀ ਆ। ਪੀਂਦੇ ਨੇ ਲੋਕ ਸਵਾਹ, ਰੱਖਾਂ ਪੀਂਦੇ ਨੇ ਲੋਕ, ਪਖੰਡ ਕਰਦੇ ਨੇ ਲੋਕ, ਤਰ੍ਹਾਂ ਤਰ੍ਹਾਂ ਦਾ ਪਖੰਡ ਕਰਦੇ ਨੇ। ਇੱਕ ਪਖੰਡ ਥੋੜਾ। ਤੇ ਜਿਹਨੂੰ ਤੁਸੀਂ ਰੋਕੋ ਉਹ ਤੁਹਾਡੇ ਸਿਰ ਦੇ ਵਾਲਾਂ ਨੂੰ ਆਉਂਦਾ ਜੀ ਸਾਨੂੰ ਤੁਸੀਂ ਰੋਕਦੇ ਕਿਉਂ? ਜੇ ਰੋਜ਼ ਆਪਣੇ ਘਰਾਂ ਵਿੱਚ ਅਸੀਂ ਇਸ ਅੰਮ੍ਰਿਤ ਨੂੰ ਪੀਣਾ ਸ਼ੁਰੂ ਕਰ ਦਈਏ, ਰੋਜ਼ ਆਪਣੇ ਘਰ 'ਚ ਸਤਿਗੁਰ ਦੀ ਬਾਣੀ ਵਿਚਾਰਨੀ ਸ਼ੁਰੂ ਕਰ ਦਈਏ, ਵਹਿਮਾਂ 'ਚ ਪੈਣ ਦੀ ਲੋੜ ਹੀ ਨਹੀਂ ਸਾਨੂੰ। ਵਿਸ਼ਵਾਸ ਕਰੋ ਆਪਣੇ ਗੁਰੂ ਤੇ। Gurbani ਇਸ ਜੱਗ ਮੈਂ ਚਾਨਣ, Gurbani ਚਾਨਣ ਦਿੰਦੀ ਹੈ, Gurbani ਰੋਸ਼ਨੀ ਦਿੰਦੀ ਹੈ, Gurbani ਮਨੁੱਖ ਨੂੰ ਸੋਝੀ ਦਿੰਦੀ ਹੈ। ਤਾਂ ਪਾਤਸ਼ਾਹ ਜੀ ਕਹਿੰਦੇ ਨੇ ਫੂਟੋ ਆਂਡਾ ਭਰਮ ਕਾ ਮਨੇ ਭਇਓ ਪ੍ਰਗਾਸ਼, ਕਾਟੀ ਬੇਰੀ ਪਗਾਂ ਤੇ ਗੁਰ ਕੀਨੀ ਬੰਦ ਖਲਾਸ। ਗੁਰੂ ਨੇ ਬੰਧਨਾਂ ਤੋਂ ਖਲਾਸੀ ਕਰ ਦਿੱਤੀ। ਜਦੋਂ ਅਸੀਂ ਭਗਤ ਰਵਿਦਾਸ ਜੀ ਦੇ ਬਚਨ ਪੜ੍ਹਦੇ ਹਾਂ ਨਾ, ਕੀ ਆਂਦੇ ਨੇ? ਜਬ ਹਮ ਹੋਤੇ ਤਬ ਤੂੰ ਨਾਹੀ। ਜਦੋਂ ਤੱਕ ਸਾਡੇ ਅੰਦਰ ਮੈਂ ਆ ਉਦੋਂ ਤੱਕ ਰੱਬ ਜੀ ਤੁਸੀਂ ਕਿੱਥੇ ਹੋ? ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਓਦਤ, ਜਲ ਕੇਵਲ ਜਲ ਮਾਹੀ। ਪਹਿਲਾਂ ਭੁਲੇਖਾ ਪੈ ਗਿਆ ਸੀ ਇੱਕ ਸਾਨੂੰ ਬਹੁਤ ਵੱਡਾ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਸਾਨੂੰ ਇੱਕ ਭਰਮ ਪੈ ਗਿਆ ਕਿ ਜਗਤ ਵੱਖਰਾ ਵਾ, ਤੁਸੀਂ ਵੱਖਰੇ ਹੋ, ਜਗਤ ਨਾਲੋਂ ਤੁਹਾਡੀ ਇੱਕ ਵਿੱਥ ਵਾ, ਵੀ ਸੰਸਾਰ ਵੱਖਰਾ ਵਾ, ਤੁਸੀਂ ਵੱਖਰੇ ਹੋ। ਬਹੁਤ ਵੱਡਾ ਭੁਲੇਖਾ ਪੈ ਗਿਆ ਸਾਨੂੰ। ਪਰ ਬਾਅਦ ਚ ਸਮਝ ਆਈ ਵਾਸਤਵ ਵਿੱਚ ਤੁਸੀਂ ਹੀ ਜਗਤ, ਜਗਤ ਤੁਸੀਂ, ਤੁਸੀਂ ਜਗਤ ਇੱਕ ਹੀ ਹੋ। ਕਿਵੇਂ ਪਤਾ ਲੱਗਾ? ਪਹਿਲਾਂ ਸਾਨੂੰ ਇਹ ਲੱਗਾ ਸੀ ਜਦੋਂ ਹਵਾ ਵਗਦੀ ਬਹੁਤ ਤੇਜ਼ ਤੇ ਸਮੁੰਦਰ ਵਿੱਚੋਂ ਪਾਣੀ ਆਕਾਸ਼ ਵੱਲ ਨੂੰ ਜਾਂਦਾ, ਤਰੰਗਾਂ ਬਣਦੀਆਂ ਨੇ, ਲਹਿਰਾਂ ਬਣਦੀਆਂ ਨੇ, ਤੇ ਅਸੀਂ ਕਿਹਾ ਲਹਿਰਾਂ ਵੱਖਰੀਆਂ ਨੇ, ਸਮੁੰਦਰ ਦਾ ਪਾਣੀ ਵੱਖਰਾ। ਪਰ ਜਿਉਂ ਹੀ ਹਵਾ ਰੁਕੀ, ਉਹ ਤਰੰਗਾਂ ਉਹ ਹਵਾ ਰੁਕਣ ਤੋਂ ਬਾਅਦ ਸਮੁੰਦਰ ਦੇ ਵਿੱਚ ਹੀ ਆਣ ਕੇ ਡਿੱਗ ਪਈਆਂ।
ਜਬ ਹਮ ਹੋਤੇ, ਸਾਰੇ ਪੜ੍ਹੋ, ਜਬ ਹਮ ਹੋਤੇ ਤਬ ਅਬ ਤੂੰ ਹੀ ਅਨਲ ਅਗਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ। ਹੁਣ ਸਮਝ ਆ ਗਈ, ਪਾਣੀ ਹੈ ਸਾਰੇ ਬੰਨੇ, ਸਮੁੰਦਰ ਹੀ ਸੀ, ਸਮੁੰਦਰ ਦਾ ਹੀ ਰੂਪ ਸੀ। ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ। ਰਾਜਾ ਆਪਣੇ ਸਿੰਘਾਸਣ ਤੇ ਕਿਤੇ ਬੈਠਾ ਸੀ, ਬੈਠੇ ਦੀ ਅੱਖ ਲੱਗ ਗਈ। ਉਹਨੂੰ ਸੁਪਨਾ ਆਇਆ ਵੀ ਮੈਂ ਤਾਂ ਭਿਖਾਰੀ ਬਣ ਗਿਆ। ਪਰ ਭਿਖਾਰੀ ਬਣਿਆ ਸੀ ਉਹ? ਉਹ ਤਾਂ ਸੁਪਨਾ ਆਇਆ ਉਹਨੂੰ। ਜਦੋਂ ਜਾਗ ਖੁੱਲ੍ਹੀ, ਉਹਨੇ ਕਿਹਾ, ਲੈ ਮੇਰਾ ਤਾਂ ਰਾਜ ਭਾਗ ਚੰਗਾ ਭਲਾ, ਵੇਖ ਕਿੰਨੇ ਲੋਕ ਅਹਿਲਕਾਰ ਬੈਠੇ ਆ, ਮੈਂ ਤੇ ਸੁਪਨੇ 'ਚ ਠੂਠਾ ਫੜ ਕੇ ਤੁਰਿਆ ਫਿਰਦਾ ਸੀ। ਗੱਲ ਭਿਖਾਰੀ ਦੀ ਨਹੀਂ ਹੈ, ਗੱਲ ਰਾਜੇ ਦੀ ਨਹੀਂ ਹੈ, ਗੱਲ ਸਾਡੀ ਹੈ। ਕੀ ਕਿਹਾ ਭਲਾ ਭਗਤ ਜੀ ਨੇ? ਅਸਤ ਰਾਜ ਬਿਸ਼ਰਤ ਦੁੱਖ ਪਾਇਆ। ਅਸਤ ਰਾਜ ਦਾ ਅਰਥ ਰਾਜ ਉਹਦਾ ਹੈਗਾ ਸੀ, ਪਰ ਵਿਛੜਦਾ ਦੁੱਖ ਪਾਇਆ ਉਹਨੇ। ਸੁਪਨੇ 'ਚ ਇੰਜ ਲੱਗਾ ਵੀ ਰਾਜ ਹੈ ਹੀ ਨਹੀਂ ਮੇਰੇ ਕੋਲ। ਸੋ ਗਤ ਭਈ। ਆਹ ਗੱਲ ਗੁਰਮਤਿ ਵਾਲੀ ਆ ਵੀ ਇਹ ਹਾਲਤ ਸਾਡੀ ਆ, ਹੈਗੇ ਤੇ ਅਸੀਂ ਬਾਦਸ਼ਾਹ ਤੇ ਰਾਜੇ ਆ, ਪਰ ਭਿਖਾਰੀ ਬਣੇ ਬੈਠੇ ਆ। ਸੁਪਨੇ ਜੋ ਲੈ ਲਏ ਅਸੀਂ, ਸੌਂ ਜੋ ਗਏ ਅਸੀਂ, ਤਾਂ ਹੀ ਤੇ ਬਾਣੀ ਜਗਾ ਰਹੀ ਸਾਨੂੰ ਵੀ ਜਾਗੋ। ਅੱਖ ਲੱਗ ਗਈ ਸਾਡੀ, ਸੁਪਨੇ 'ਚ ਭਿਖਾਰੀ ਬਣ ਗਏ। ਗੁਰੂ ਜੀ ਜਗਾਉਂਦੇ ਨੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਸਾਰੇ ਪਾਤਸ਼ਾਹ ਜਗਾਉਂਦੇ ਤੇ ਗਏ ਸਾਨੂੰ ਵੀ ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ, ਉੱਠੋ ਜਾਗੋ ਭਾਈ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਸੰਗ ਚਲਤ ਹੈ। ਦੂਰ ਗਵਨ ਸਰੀ ਉੱਪਰ ਮਰਨਾ, ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਇਸ ਗ੍ਰਹਿ ਵਿੱਚ, ਇਸ ਘਰ ਵਿੱਚ ਕੋਈ ਜਾਗਤ ਰਹੇ, ਇਸ ਸਰੀਰ ਰੂਪੀ ਘਰ 'ਚ ਕੋਈ ਜਾਗਦਾ ਰਵੇ। ਸਾਬਤ ਵਸਤ ਉਹ ਆਪਣੀ ਲਹੈ। ਜਾਗਦੇ ਰਹੋਗੇ ਤੇ ਵਧੀਆ। ਹੁਣ ਰਾਜਾ ਜਾਗਦਾ ਸੀ, ਪਤਾ ਲੱਗ ਗਿਆ ਮੈਂ ਤੇ ਰਾਜਾ ਵਾਂ ਯਾਰ, ਤੇ ਸੌਂ ਗਿਆ ਤੇ ਸੁਪਨਾ ਆ ਗਿਆ। ਕੀ ਲੱਗਾ ਉਹਨੂੰ? ਮੈਂ ਤੇ ਭਿਖਾਰੀ ਬਣ ਗਿਆ। ਅੱਜ ਵੀ ਹੈਗੇ ਤੇ ਰਾਜੇ ਆ, ਕਹੋ ਕਬੀਰ ਹਮ ਰਾਮ ਕੀ, ਹੈਗੇ ਤੇ ਰਾਮ ਦੀ ਅੰਸ਼ ਵਾਂ। ਤੇ ਕੀ ਕਰ ਰਿਹਾ ਭਲਾ? ਐਦਾਂ ਪੱਲਾ ਅੱਡਿਆ ਹੁੰਦਾ ਪਖੰਡੀਆਂ ਅੱਗੇ, ਦੇਹਧਾਰੀਆਂ ਦੇ ਅੱਗੇ, ਕੋਈ ਮਠੀ ਅੱਗੇ ਜਾ ਕੇ ਮੰਗ ਰਿਹਾ।